ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਗੋਭੀ ਤੇ ਪਿਆਜ਼ ਵਾਲੇ ਸਵਾਦਿਸ਼ਟ ਪਕੌੜੇ। ਅਸੀਂ ਘਰ ਦੇ ਵਿੱਚ ਆਸਾਨ ਤਰੀਕੇ ਦੇ ਨਾਲ ਇਹ ਪਕੌੜੇ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹਨੂੰ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਅਸੀਂ ਸਮਾਨ ਆ ਜਿਹੜਾ ਉਹ ਸਾਰਾ ਤਿਆਰ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਇੱਕ ਮਸਾਲਾ ਤਿਆਰ ਕਰਾਂਗੇ। 2 ਲੌਂਗ, ਅੱਧਾ ਚਮਚ ਜੀਰੇ ਦਾ, ਅੱਧਾ ਚਮਚ ਕਸੂਰੀ ਮੇਥੀ, 5-7 ਕਾਲੀਆਂ ਮਿਰਚਾਂ, ਅੱਧਾ ਚਮਚ ਅਸੀਂ ਲਿਆ ਚਿੱਟੇ ਤਿਲ ਤੇ ਅੱਧਾ ਚਮਚ ਲਿਆ ਅਸੀਂ ਸਾਬਤਾ ਧਨੀਆ। ਇਹ ਜਿਹੜਾ ਅਸੀਂ ਸੁੱਕੇ ਮਸਾਲੇ ਲਏ ਆ, ਇਹਨਾਂ ਨੂੰ ਆਪਾਂ ਨੇ ਕੁੰਡੀ ਦੇ ਵਿੱਚ ਕੁੱਟ ਲੈਣਾ। ਇਹ ਮਸਾਲੇ ਆਪਾਂ ਆਪਣੇ ਗੋਭੀ ਤੇ ਬੇਸਣ ਦੇ ਹਿਸਾਬ ਦੇ ਨਾਲ ਆਪਾਂ ਨੇ ਲਏ ਆ ਤੇ ਓਨਾ ਹੀ ਜਿਹੜਾ ਆਪਾਂ ਨੇ ਮਸਾਲਾ ਕੁੱਟ ਲੈਣਾ ਤੇ ਇਹ ਸਾਰਾ ਹੀ ਆਪਾਂ ਨੇ ਜਿਹੜਾ ਵਿੱਚ ਪਾ ਦੇਣਾ। ਹਾਂਜੀ, ਦੇਖੋ ਇਸ ਤਰ੍ਹਾਂ ਅਸੀਂ ਅੱਧ ਅੱਧ ਜਿਹੜਾ ਮਸਾਲਾ ਉਹ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਨੂੰ ਇੱਕ ਚਮਚ ਦੇ ਵਿੱਚ ਕੱਢ ਲੈਂਦੇ ਹਾਂ। ਅਸੀਂ ਇੱਕ ਕੌਲੀ ਗੋਭੀ ਦੇ ਫੁੱਲਾਂ ਦੀ ਲਈ, ਉਹਨੂੰ ਚੰਗੀ ਤਰ੍ਹਾਂ 2 ਮਿੰਟ ਪਾਣੀ ਦੇ ਵਿੱਚ ਉਬਾਲ ਲਿਆ। ਉਬਾਲ ਕੇ ਇੱਕ ਝਰਨੀ ਦੇ ਵਿੱਚ ਕੱਢ ਕੇ ਅਸੀਂ ਉਹਨੂੰ 15 ਮਿੰਟ ਵਾਸਤੇ ਫਰਿੱਜ ਵਿੱਚ ਠੰਡੇ ਹੋਣ ਵਾਸਤੇ ਰੱਖਤਾ। ਇੱਕ ਬੜਾ ਚਮਚ ਲਿਆ ਅਸੀਂ ਪਾਣੀ ਦਾ, ਉਹਦੇ ਵਿੱਚ ਅਸੀਂ 2 ਚੁਟਕੀ ਹਿੰਗ ਦੀ ਭਿਉਂ ਕੇ ਰੱਖਤੀ। ਇੱਕ ਛੋਟੀ ਕੌਲੀ ਲਈ ਅਸੀਂ ਬੇਸਣ ਦੀ ਤੇ ਅੱਧੀ ਕੌਲੀ ਲਈ ਅਸੀਂ ਚੌਲਾਂ ਦੇ ਆਟੇ ਦੀ। ਹਾਂਜੀ, ਅਸੀਂ ਗੋਭੀ ਨੂੰ ਇੱਕ ਖੁੱਲ੍ਹੇ ਬੜੇ ਭਾਂਡੇ ਦੇ ਵਿੱਚ ਪਾ ਲਿਆ ਤੇ ਨਾਲ ਹੀ ਪਾਤੇ ਆਪਾਂ ਨੇ ਪਿਆਜ਼। ਨਾਲ ਹੀ ਆਪਾਂ ਨੇ ਇੱਕ ਛੋਟੀ ਕੌਲੀ ਪਾਤੀ ਬੇਸਣ ਦੀ ਤੇ ਅੱਧੀ ਕੌਲੀ ਪਾਤੀ ਅਸੀਂ ਚੌਲਾਂ ਦੇ ਆਟੇ ਦੀ। ਇੱਕ ਚਮਚ ਪਾਇਆ ਅਸੀਂ ਅਦਰਕ ਦਾ ਪੇਸਟ ਤੇ ਜਿਹੜਾ ਕੁੰਡੀ ਦੇ ਵਿੱਚ ਆਪਾਂ ਨੇ ਮਸਾਲਾ ਤਿਆਰ ਕਰਤਾ ਉਹ ਸਾਰਾ ਹੀ ਆਪਾਂ ਨੇ ਵਿੱਚ ਪਾ ਦੇਣਾ। ਦੇਗੀ ਮਿਰਚ, ਹਲਦੀ, ਨਮਕ। ਨਮਕ ਅਸੀਂ ਆਪਣੀ ਲੋੜ ਦੇ ਅਨੁਸਾਰ ਅੱਧਾ ਅੱਧਾ ਚਮਚ ਇਹ ਤਿੰਨ ਚੀਜ਼ਾਂ ਦਾ ਪਾਇਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਕਿਉਂਕਿ ਗੋਭੀ ਗਿੱਲੀ ਹੁੰਦੀ ਹੈ ਹਲਕੀ ਜਿਹੀ। ਜਿੰਨਾ ਕੁ ਆਪਾਂ ਨੂੰ ਲੱਗਿਆ ਵੀ ਪਾਣੀ ਦੀ ਲੋੜ ਆ, ਉਨਾ ਕੁ ਫਿਰ ਆਪਾਂ ਉਹਦੇ ਹਿਸਾਬ ਦੇ ਨਾਲ ਪਾਣੀ ਪਾ ਲਵਾਂਗੇ। ਪਾਣੀ ਅਸੀਂ ਇੱਕ ਬੜੇ ਚਮਚ ਆ ਜਿਹੜਾ ਉਹਦੇ ਵਿੱਚ ਹਿੰਗ ਆਪਾਂ ਨੇ ਭਿਉਂ ਕੇ ਰੱਖੀ ਹੋਈ ਹੈ। ਜੇ ਆਪਾਂ ਨੂੰ ਹੋਰ ਪਾਣੀ ਦੀ ਵੀ ਲੋੜ ਹੋਈ, ਆਪਾਂ ਤਾਂ ਪਾਣੀ ਹੋਰ ਪਾ ਸਕਦੇ ਹਾਂ। ਹੁਣ ਆਪਾਂ ਪਹਿਲਾਂ ਇਹਨੂੰ ਹਿੰਗ ਨੂੰ ਚੰਗੀ ਤਰ੍ਹਾਂ ਉਂਗਲੀ ਦੇ ਨਾਲ ਹਿਲਾ ਕੇ ਪਾਣੀ ਨੂੰ ਗੋਭੀ ਦੇ ਵਿੱਚ ਪਾ ਦੇਵਾਂਗੇ। ਇਹ ਪਾਣੀ ਸਾਡਾ ਸਾਰਾ ਪੈ ਜਾਣਾ, ਕਿਉਂਕਿ ਇਹ ਥੋੜ੍ਹਾ ਪਾਣੀ ਆ ਜਿਹੜਾ ਅਸੀਂ ਕਰਿਆ ਤਾ ਹਿੰਗ ਡੁਬੋਈ ਤੀ। ਜੇ ਆਪਾਂ ਪਾਣੀ ਦੀ ਲੋੜ ਹੋਵੇ ਤਾਂ ਆਪਾਂ ਸਿੰਪਲ ਪਾਣੀ ਪਾ ਸਕਦੇ ਹਾਂ। ਇਹ ਪਕੌੜੇ ਬਣ ਕੇ ਬਹੁਤ ਸਵਾਦ ਤਿਆਰ ਹੁੰਦੇ ਆ। ਦੇਖੋ ਹੁਣ ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ ਤੇ ਜਿਹੜੇ ਮਸਾਲੇ ਉਹਨਾਂ ਨੂੰ ਆਪਾਂ ਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਣਾ।
ਇੱਕ ਪਾਸੇ ਆਪਾਂ ਧਰਤੀ ਕੜਾਹੀ, ਕੜਾਹੀ ਦੇ ਵਿੱਚ ਪਾਈ ਅਸੀਂ ਇੱਕ ਕੌਲੀ ਸਰ੍ਹੋਂ ਦੇ ਤੇਲ ਦੀ। ਦੇਖੋ, ਇਸ ਤਰ੍ਹਾਂ ਦਾ ਜਿਹੜਾ ਸਾਡਾ ਗੋਭੀ ਦਾ ਬੇਸਣ ਤਿਆਰ ਹੋ ਗਿਆ। ਆਪਾਂ ਇਹਨੂੰ ਹੁਣ ਤੇਲ ਦੇ ਵਿੱਚ ਪਾਵਾਂਗੇ। ਪਾਣੀ ਹੈ ਜਿਹੜਾ ਆਪਾਂ ਆਪਣੇ ਹਿਸਾਬ ਦੇ ਨਾਲ ਬੇਸਣ ਦੇ ਵਿੱਚ ਪਾ ਸਕਦੇ ਹਾਂ। ਨਾ ਹੀ ਬੇਸਣ ਆ ਜਿਹੜਾ ਉਹ ਜ਼ਿਆਦਾ ਪਤਲਾ ਹੋਣਾ ਚਾਹੀਦਾ ਅਤੇ ਨਾ ਹੀ ਬਹੁਤਾ ਸਖਤ ਹੋਣਾ ਚਾਹੀਦਾ। ਹਾਂਜੀ, ਆਪਾਂ ਹੁਣ ਪਹਿਲਾਂ ਤੇਲ ਨੂੰ ਪੂਰੀ ਤਰ੍ਹਾਂ ਗਰਮ ਕਰ ਲਿਆ ਅਤੇ ਉਹਨੂੰ ਆਪਾਂ ਗੈਸ ਨੂੰ ਜਿਹੜਾ ਸਿਮ 'ਤੇ ਕਰ ਦੇਵਾਂਗੇ। ਆਪਾਂ ਸਭ ਤੋਂ ਪਹਿਲਾਂ ਦੋ ਪਕੌੜੇ ਪਾਵਾਂਗੇ। ਪਕੌੜੇ ਪਾਉਣ ਦਾ ਤੇਲ ਦੇ ਵਿੱਚ ਬਹੁਤ ਆਸਾਨ ਤਰੀਕਾ। ਆਪਾਂ ਨੇ ਇੱਕ ਗੋਭੀ ਦੇ ਫੁੱਲ ਨੂੰ ਲੈ ਕੇ ਉਹਨੂੰ ਬੇਸਣ ਲਾ ਕੇ ਅਤੇ ਪਿਆਜ਼ ਨੂੰ ਆਪਾਂ ਹਲਕਾ ਜਿਹਾ ਘੁੱਟ ਦੇਣਾ, ਤਾਂ ਕਿ ਜਿਹੜਾ ਇੱਕ ਪਕੌੜਾ ਉਹ ਤਿਆਰ ਹੋ ਜਾਵੇ। ਜੇ ਆਪਾਂ ਇਸੇ ਤਰ੍ਹਾਂ ਚੱਕ ਕੇ ਪਾਵਾਂਗੇ, ਪਿਆਜ਼ ਆ ਜਿਹੜੇ ਉਹ ਅਲੱਗ ਹੋ ਜਾਂਦੇ। ਆਪਾਂ ਨੇ ਗੋਭੀ ਦੇ ਫੁੱਲ ਦੇ ਨਾਲ ਪਿਆਜ਼ ਲੈ ਲੈਣੇ, ਉਹਨਾਂ ਨੂੰ ਹਲਕਾ ਜਿਹਾ ਦਬਾ ਲੈਣਾ ਹੱਥ ਦੇ ਨਾਲ ਅਤੇ ਫਿਰ ਆਪਾਂ ਉਹਨਾਂ ਨੂੰ ਤੇਲ ਵਿੱਚ ਪਾ ਦੇਣਾ। ਉਹਦੇ ਨਾਲ ਜਿਹੜਾ ਸਾਡਾ ਇੱਕ ਪਕੌੜਾ ਉਹ ਤਿਆਰ ਹੋ ਜਾਂਦਾ। ਆ ਦੇਖੋ, ਆਪਾਂ ਨੇ ਇਸ ਤਰ੍ਹਾਂ ਪਾਇਆ, ਕੋਈ ਪਿਆਜ਼ ਆਪਣਾ ਅਲੱਗ ਨਹੀਂ ਹੋਇਆ। ਦੋ ਪਕੌੜੇ ਆਪਾਂ ਨੇ ਪਾਏ ਆ ਅਤੇ ਦੋ ਹੀ ਸਾਡੇ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਏ। ਤੇਲ ਸਾਡਾ ਬਿਲਕੁਲ ਸਾਫ਼ ਪਿਆ। ਹੁਣ ਆਪਾਂ ਦੋ ਪਕੌੜੇ ਜਿਹੜੇ ਉਹਨਾਂ ਨੂੰ ਕੱਢ ਲਵਾਂਗੇ। ਤੇਲ ਸਾਡਾ ਪੂਰੀ ਤਰ੍ਹਾਂ ਗਰਮ ਹੈ। ਹੁਣ ਆਪਾਂ ਇਸੇ ਤਰ੍ਹਾਂ ਸਾਰੇ ਜਿਹੜੇ ਪਕੌੜੇ ਤਿਆਰ ਕਰ ਲਵਾਂਗੇ। ਇਹਨੂੰ ਆਪਾਂ ਇੱਕ ਟੋਕਰੀ ਦੇ ਵਿੱਚ ਕੱਢ ਲਿਆ। ਹੁਣ ਆਪਾਂ ਪਾਉਂਦੇ ਹਾਂ ਹੋਰ ਪਕੌੜੇ। ਆਪਾਂ ਇਸ ਤਰ੍ਹਾਂ ਇੱਕ ਇੱਕ ਕਰਕੇ ਜਿਹੜੇ ਸਾਰੇ ਪਕੌੜੇ ਆਪਾਂ ਨੇ ਤਿਆਰ ਕਰ ਲੈਣੇ ਆ। ਹਾਂਜੀ, ਆਪਾਂ ਮਸਾਲੇ ਦੇ ਵਿੱਚ ਅਨਾਰਦਾਨਾ ਵੀ ਪਾ ਸਕਦੇ ਹਾਂ, ਹਰੀ ਇਲਾਇਚੀ ਵੀ ਪਾ ਸਕਦੇ ਹਾਂ। ਆਪਾਂ ਮਸਾਲੇ ਦੇ ਵਿੱਚ ਸਵਾਦ, ਪਕੌੜਿਆਂ ਨੂੰ ਸਵਾਦ ਬਣਾਉਣ ਵਾਸਤੇ, ਮਸਾਲੇ ਨੂੰ ਤਿਆਰ ਕਰਨ ਵਾਸਤੇ ਆਪਣੇ ਮਨਪਸੰਦ ਦੇ ਕੋਈ ਵੀ ਜਿਹੜੇ ਮਸਾਲੇ ਪਾ ਸਕਦੇ ਹਾਂ। ਅਤੇ ਆਪਾਂ ਨੇ ਜਿਹੜੇ ਮਸਾਲੇ ਤਿਆਰ ਕਰੇ ਤੇ ਉਹ ਆਪਾਂ ਨੇ ਆਪਣੇ ਗੋਭੀ ਅਤੇ ਬੇਸਣ ਦੇ ਹਿਸਾਬ ਨਾਲ ਤਿਆਰ ਕਰੇ ਅਤੇ ਆਪਾਂ ਨੇ ਉਹ ਸਾਰੇ ਹੀ ਮਸਾਲਾ ਜਿਹੜਾ ਉਹ ਬੇਸਣ ਦੇ ਵਿੱਚ ਪਾ ਦਿੱਤਾ। ਆਪਾਂ ਨੂੰ ਪਕੌੜਿਆਂ ਪਰ ਅਲੱਗ ਤੇ ਚਾਟ ਮਸਾਲੇ ਪਾਉਣ ਦੀ ਲੋੜ ਨਹੀਂ ਹੈਗੀ। ਆਪਾਂ ਇਹਨੂੰ ਹਰੀ ਸੌਸ, ਮਿੱਠੀ ਸੌਸ, ਕਿਸੇ ਵੀ ਸੌਸ ਦੇ ਨਾਲ ਆਪਾਂ ਇਹਨੂੰ ਖਾ ਸਕਦੇ ਹਾਂ। ਹਰੀ ਚਟਨੀ, ਕਿਸੇ ਵੀ ਚੀਜ਼ ਦੇ ਨਾਲ ਆਪਾਂ ਇਹਨੂੰ ਸਰਵ ਕਰ ਸਕਦੇ ਹਾਂ। ਦੇਖੋ, ਪਿਆਜ਼ ਵਾਲੇ ਪਕੌੜੇ ਸਾਡੇ ਗੋਭੀ ਵਾਲੇ ਬਣ ਕੇ ਤਿਆਰ ਹੋ ਗਏ। ਆਪਾਂ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਸਾਫ਼ ਸੁਥਰੇ ਤੇਲ ਦੇ ਵਿੱਚ ਆਪਾਂ ਪਕੌੜੇ ਜਿਹੜੇ ਬਣਾ ਕੇ ਤਿਆਰ ਕਰ ਲਏ। ਦੇਖਣ ਵਿੱਚ ਦੇਖੋ ਕਿੰਨੇ ਵਧੀਆ ਲੱਗ ਰਹੇ ਆ, ਖਾਣ ਵਿੱਚ ਵੀ ਪਕੌੜੇ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਣਗੇ।
ਹਾਂਜੀ, ਹੁਣ ਆਪਾਂ ਨੇ ਦੂਜੀ ਵਾਰੀ ਵੀ ਪਕੌੜੇ ਜਿਹੜੇ ਉਹ ਕੱਢ ਲਏ ਤੇ ਹੁਣ ਪਾਵਾਂਗੇ ਆਪਾਂ ਜਿਹੜੇ ਬਚੇ ਹੋਏ ਹੋਰ ਗੋਭੀ। ਦੇਖੋ, ਪਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਪਾਂ ਉਹਨਾਂ ਨੂੰ ਜੋੜ ਕੇ ਇੱਕ ਜਗ੍ਹਾ ਘੁੱਟ ਕੇ ਇੱਕ ਵਾਰੀ ਪਾ ਸਕਦੇ ਹਾਂ। ਸਾਡੇ ਗੋਭੀ ਤੇ ਪਕੌੜੇ ਇੱਕ ਜਗ੍ਹਾ ਤਿਆਰ ਹੋਣਗੇ। ਇਹ ਜਿਹੜੇ ਪਿਆਜ਼ ਸਾਡੇ ਆਲੇ ਦੁਆਲੇ ਉਹ ਨਹੀਂ ਖਿੱਲਰਦੇ। ਅਸੀਂ ਇਹਨੂੰ ਬਹੁਤ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਇਹਦੇ ਵਿੱਚ ਆਪਾਂ ਹਲਕਾ ਜਿਹਾ ਮਿੱਠਾ ਸੋਡਾ ਵੀ ਪਾ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਮਿੱਠਾ ਸੋਡਾ ਪਾਉਣ ਦੇ ਨਾਲ ਜਿਹੜੇ ਬਹੁਤ ਫਲਫੀ ਫਲਫੀ ਜਿਹੇ ਬਣ ਕੇ ਤਿਆਰ ਹੁੰਦੇ ਆ। ਦੇਖੋ, ਸਾਡੇ ਜਿਹੜੇ ਪਕੌੜੇ ਕਿੰਨੇ ਵਧੀਆ ਤੀਜੀ ਵਾਰੀ ਵੀ ਬਣ ਕੇ ਤਿਆਰ ਹੋਏ ਆ। ਤੇਲ ਦੇਖੋ ਸਾਡਾ ਬਿਲਕੁਲ ਸਾਫ਼ ਪਿਆ। ਹਾਂਜੀ, ਦੇਖੋ ਪਕੌੜੇ ਸਾਡੇ ਬਿਲਕੁਲ ਤਿਆਰ ਹੋ ਗਏ। ਹੁਣ ਪਾਵਾਂਗੇ ਆਪਾਂ ਹੋਰ ਪਕੌੜੇ। ਇਹ ਦੇਖੋ, ਪਕੌੜੇ ਅਸੀਂ ਇੱਕ ਇੱਕ ਵਾਰੀ ਕਰਕੇ ਥੋੜ੍ਹੇ ਤੇਲ ਦੇ ਵਿੱਚ ਹੀ ਸਾਰੇ ਜਿਹੜੇ ਪਕੌੜੇ ਆਪਾਂ ਨੇ ਤਿਆਰ ਕਰ ਲਏ। ਇਹ ਪਕੌੜੇ ਜਿਹੜਾ ਆਪਾਂ ਨੇ ਵਿੱਚ ਚੌਲਾਂ ਦਾ ਆਟਾ ਪਾਇਆ, ਉਹਦੇ ਨਾਲ ਇਹ ਜਿਹੜੇ ਪਕੌੜੇ ਆ ਬਣ ਕੇ ਬਹੁਤ ਹੀ ਕੁਰਕੁਰੇ ਤਿਆਰ ਹੁੰਦੇ ਆ ਤੇ ਖਾਣ ਵਿੱਚ ਵੀ ਬਹੁਤ ਹੀ ਇਹਨਾਂ ਦਾ ਜਿਹੜਾ ਸਵਾਦ ਆ ਉਹ ਅਲੱਗ ਹੋ ਜਾਂਦਾ ਆਮ ਪਕੌੜਿਆਂ ਦੇ ਨਾਲੋਂ। ਹਾਂਜੀ, ਹੁਣ ਆਪਾਂ ਪਕੌੜੇ ਜਿਹੜੇ ਸਾਰੇ ਪਾ ਦੇਵਾਂਗੇ ਤੇ ਜਿਹੜੇ ਪਕੌੜੇ ਸਾਡੇ ਉਹ ਬਣ ਕੇ 15 ਮਿੰਟ ਵਿੱਚ ਤਿਆਰ ਹੋ ਗਏ। ਜਿਹੜੀ ਗੋਭੀ ਆ ਉਹਨੂੰ ਗਰਮ ਪਾਣੀ ਦੇ ਵਿੱਚ ਉਬਾਲਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਜਿੰਨੀ ਸਪਰੇਅ ਗੋਭੀ ਦੀ ਸਬਜ਼ੀ 'ਤੇ ਹੁੰਦੀ ਹੈ, ਇੰਨੀ ਕਿਸੇ ਵੀ ਸਬਜ਼ੀ 'ਤੇ ਨਹੀਂ ਹੁੰਦੀ। ਫਿਰ ਇਹਨੂੰ ਆਪਾਂ ਫਰਿੱਜ ਦੇ ਵਿੱਚ 10 ਮਿੰਟ 15 ਮਿੰਟ ਵਾਸਤੇ ਠੰਡੇ ਹੋਣ ਰੱਖਤਾ, ਕਿਉਂਕਿ ਜੇ ਆਪਾਂ ਗਰਮ ਗੋਭੀ ਨੂੰ ਬੇਸਣ ਦੇ ਵਿੱਚ ਮਿਕਸ ਕਰਦੇ ਹਾਂ ਨਮਕ, ਉਹ ਬਹੁਤ ਜ਼ਿਆਦਾ ਜਿਹੜੇ ਪਕੌੜੇ ਸਾਡੇ ਨਰਮ ਹੋ ਜਾਂਦੇ ਆ, ਉਹ ਖਾਣ ਵਿੱਚ ਇੰਨੇ ਵਧੀਆ ਨਹੀਂ ਬਣਦੇ। ਜੇ ਆਪਾਂ ਗੋਭੀ ਨੂੰ ਧੋ ਕੇ ਠੰਡੀ ਕਰਕੇ ਫਿਰ ਆਪਾਂ ਉਹਨੂੰ ਬੇਸਣ ਦੇ ਵਿੱਚ ਮਿਕਸ ਕਰੀਏ ਤਾਂ ਇਹ ਜਿਹੜੇ ਕੁਰਕੁਰੇ ਪਕੌੜੇ ਬਣ ਕੇ ਤਿਆਰ ਹੁੰਦੇ ਆ। ਹਾਂਜੀ, ਦੇਖੋ ਕਿੰਨੇ ਆਸਾਨ ਤਰੀਕੇ ਦੇ ਨਾਲ ਅਸੀਂ ਘੱਟ ਤੇ ਘੱਟ ਤੇਲ ਦੇ ਵਿੱਚ ਇਹ ਪਕੌੜੇ ਕਿੰਨੇ ਆਪਾਂ ਨੇ ਤਿਆਰ ਕਰ ਲਏ। ਜਦੋਂ ਆਪਾਂ ਘਰ ਦੇ ਵਿੱਚ ਕੋਈ ਪਕੌੜੇ ਵਗੈਰਾ ਕੋਈ ਵੀ ਆਪਾਂ ਇਸ ਤਰ੍ਹਾਂ ਚੀਜ਼ ਤਿਆਰ ਕਰਦੇ ਹਾਂ, ਆਪਾਂ ਨੂੰ ਸਸਤੀ ਵੀ ਪੈਂਦੀ ਹੈ ਤੇ ਜਿਹੜੀ ਸਾਡੀ ਫਰੈਸ਼ ਚੀਜ਼ ਬਣ ਕੇ ਤਿਆਰ ਹੁੰਦੀ ਹੈ। ਦੇਖੋ ਪਕੌੜਿਆਂ ਦਾ ਜਿਹੜਾ ਕਲਰ ਹੈ ਕਿੰਨਾ ਵਧੀਆ। ਸਾਰੇ ਪਕੌੜੇ ਸਾਡੇ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਨੇ ਗੈਸ ਨੂੰ ਬੰਦ ਕਰਤਾ ਤੇ ਝਰਨੀ ਦੇ ਨਾਲ ਆਪਾਂ ਨੇ ਤੇਲ ਨਿਚੋੜ ਕੇ ਸਾਰੇ ਜਿਹੜੇ ਪਕੌੜੇ ਆਪਾਂ ਨੇ ਟੋਕਰੀ ਦੇ ਵਿੱਚ ਕੱਢ ਲੈਣੇ ਆ।
ਦੇਖੋ ਕਿੰਨੇ ਆਸਾਨ ਢੰਗ ਦੇ ਨਾਲ ਆਪਾਂ ਨੇ ਇਹ ਪਕੌੜੇ ਬਣਾ ਲਏ। ਇਹ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੁੰਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਪਕੌੜੇ ਸਾਡੇ ਬਣ ਕੇ ਤਿਆਰ ਹੋ ਗਏ। ਆਪਣੇ ਜਿਹੜੇ ਮਸਾਲੇ ਆ, ਕਿੰਨੇ ਵਧੀਆ ਮਸਾਲੇ ਆਪਾਂ ਨੇ ਕੁੱਟ ਕੇ ਪਾਏ ਆ। ਉਹ ਜਿਹੜੇ ਮਸਾਲੇ ਆ, ਹੁਣ ਉਹਨਾਂ ਦੇ ਜਿਹੜਾ ਟੇਸਟ ਆ ਬਹੁਤ ਅਲੱਗ ਹੁੰਦਾ। ਸਾਨੂੰ ਅਲੱਗ ਤੇ ਚਟਪਟਾ ਬਣਾਉਣ ਵਾਸਤੇ ਕਿਸੇ ਚਾਟ ਮਸਾਲੇ ਦੀ ਲੋੜ ਨਹੀਂ ਹੈਗੀ। ਆਪਾਂ ਇਹਨੂੰ ਚਾਹ ਨਾਲ, ਹਰੀ ਚਟਨੀ ਨਾਲ, ਸੋਸ ਨਾਲ ਖਾ ਸਕਦੇ। ਬਹੁਤ ਬਹੁਤ ਧੰਨਵਾਦ ਜੀ।